ਅੰਕਲ ਗੱਦੀ ਲੈਣ ਗਿਆ ਹੁੰਦਾ।
ਇਹ ਘਰ ਐਸਾ ਆ ਕਿ ਜੋ ਤੁਸੀਂ ਬੀਜਿਆ ਉਹ ਤੁਹਾਨੂੰ ਵੱਢਣਾ ਵੀ ਪੈਣਾ ਤੇ ਤੁਹਾਨੂੰ ਖਾਣਾ ਵੀ। ਕਈ ਵਾਰੀ ਬੰਦਾ ਨਾ
ਅੰਕਲ ਨਾਲ ਹੋ ਜਾਓ,
ਬੰਦਾ ਤੇ ਕੋਈ ਉੱਥੇ ਨਾ ਕੋਈ ਨਾ ਕੋਈ ਕੁਤਾਹੀ ਵਰਤ।
ਨਾਲ ਹੋ ਜਾਓ ਅੰਕਲ।
ਸਿਆਣੇ ਪੁਰਸ਼ ਕਹਿੰਦੇ ਸਨ, ਦਿੰਦੇ ਮਨ ਖੋਟੇ ਨਰ ਚੋਰ। ਇਹ ਭਲਾ ਕਰਨ ਨਹੀਂ ਆਏ ਹਿਸਾਬ ਨਾਲ। ਭਲਾ ਕਰਨ ਵਾਸਤੇ ਪਤਾ ਕੀ ਜ਼ਰੂਰਤ ਹੁੰਦੀ ਹੈ ਜੀ? ਮੈਂ ਤੁਹਾਨੂੰ ਦੱਸਣ ਲੱਗਾ, ਤੁਸੀਂ ਇਤਿਹਾਸ ਪੜ੍ਹਿਆ, ਮੱਖਣ ਸ਼ਾਹ ਲੁਬਾਣਾ ਵਪਾਰੀ ਸੀ, ਵਪਾਰ ਕਰਦਾ ਸੀ ਸ਼ਿਪ ਦੇ ਵਿੱਚ ਆਪਣਾ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖ ਸੀ, ਅੱਠਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਜਾਂਦਾ ਸੀ। ਵਪਾਰ ਸਭ ਤੇਰੇ ਤੂੰ ਪਿਆ ਆਈ। ਕਿਰਪਾ ਕਰ ਦਿਓ, ਚੁੱਪ ਕਰ ਦਿਓ, ਬਹਿ ਨਹੀਂ ਸਕਦੇ ਤਾਂ, ਹੈਨਾ?
ਅੱਜ ਲੋਕ ਸਭਾ ਹੁਸ਼ਿਆਰਪੁਰ ਹਲਕੇ ਦਾ ਜੋ ਫਗਵਾੜਾ ਭਾਰਤੀ ਜਨਤਾ ਪਾਰਟੀ ਦਾ ਜੋ ਦਫ਼ਤਰ ਅੱਜ ਖੁੱਲਿਆ ਗਿਆ, ਬੜੀ ਸੰਗਤ ਬੜੀ ਦੂਰੋਂ ਦੂਰੋਂ ਇਸ ਲੋਕ ਸਭਾ ਹਲਕੇ ਪਿੰਡਾਂ ਚੋਂ ਸਾਰੇ ਹੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਨੀਅਰ ਸਾਰੇ ਇੱਥੇ ਪਹੁੰਚ ਰਹੇ ਆ। ਬੜੀ ਖੁਸ਼ੀ, ਦੇਖੋ ਤੁਸੀਂ ਕਿੰਨਾ ਉਤਸ਼ਾਹ ਵਾ ਕਾਰਜਕਰਤਾ 'ਚ। ਜੋ ਲੋਕ ਸਭਾ ਹਲਕੇ ਦੇ ਵਿੱਚ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਮੋਦੀ ਜੀ ਨੇ, ਇੱਕ ਬਹੁਤ ਵਧੀਆ ਪ੍ਰਯਾਸ ਕੀਤਾ ਔਰ ਮੈਡਮ ਜੀ ਦਾ ਸਮਾਜ ਦੇ ਵਿੱਚ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਨਾਮ ਆ। ਪਹਿਲਾਂ ਕੇਂਦਰ ਦੇ ਮੰਤਰੀ ਜੀ ਇਮਾਨਦਾਰੀ ਦੇ ਨਾਲ ਜੋ ਪੰਜ ਸਾਲ ਉਹਨਾਂ ਨੇ ਨਿਭਾਇਆ, ਉਸ ਦਾ ਹੀ ਨਤੀਜਾ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਆ। ਅੱਜ ਜੋ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਮਹਾਰਾਜ ਦੀ ਹਜ਼ੂਰੀ ਵਿੱਚ, ਔਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗਾ ਵੀ ਇਸ ਵਾਰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਮੈਡਮ ਨੀਤਾ ਸੋਮਪੁਰਾ ਨੂੰ ਜਿਤਾਓ। ਘਰ ਘਰ ਦੇ ਵਿੱਚ ਬਾਹਰ ਜਿਹੜੀ ਚਾਰ ਸੌ ਪਾਰ ਇਸ ਵਾਰ ਪ੍ਰਧਾਨ ਮੰਤਰੀ ਜੀ ਨੇ ਜੋ ਵਾਅਦਾ ਕੀਤਾ ਹੈ, ਉਹ ਸਾਰੇ ਹੀ ਡਟ ਜਾਓ ਕਾਰਜਕਰਤਾ। ਮੇਰੀ ਇਹੀ ਬੇਨਤੀ ਆ।
ਜੋ ਮੋਦੀ ਜੀ ਦੇਸ਼ ਵਾਸਤੇ ਕਰ ਸਕਦੇ ਨਾ ਹੋਰ ਕੀਤਾ। ਸਾਡੇ ਕੇਂਦਰ ਦੇ ਮੰਤਰੀ ਜੋ ਫਗਵਾੜਾ ਦੇ ਵਿੱਚ ਡਿਵੈਲਪਮੈਂਟ ਬਿਆਸੀ ਕਰੋੜ ਸਟੇਸ਼ਨ ਦੇ, ਜਿੱਦਾਂ ਸਾਰਾ ਹੀ ਕਾਰਪੋਰੇਸ਼ਨ ਅੱਜ ਤਿੰਨ ਸਾਲ ਨਹੀਂ ਬਣੀ, ਇਹ ਸਰਕਾਰ ਬੜੀ ਨਿਕੰਮੀ ਆ ਔਰ ਸਰਕਾਰ ਦੀ ਮੈਂ ਨਿੰਦਾ ਕਰਦਾ, ਆਪ ਸਰਕਾਰ ਫੇਲ ਆ। ਔਰ ਇਸ ਵਾਰ ਜੋ ਮੈਡਮ ਜੀ ਆ ਸਾਡੇ ਬਹੁਤ ਮਾਰਜਨ ਨਾਲ ਜਿੱਤੂਗੇ ਲੋਕ ਸਭਾ ਹੁਸ਼ਿਆਰਪੁਰ ਹਲਕੇ 'ਚ, ਕਿਉਂਕਿ ਕੰਮ ਕੀਤਾ, ਡਿਵੈਲਪਮੈਂਟ ਕੀਤੀ, ਵਿਕਾਸ ਵਿਕਾਸ ਦੇ ਨਾਂ ਤੇ ਲੋਕਾਂ ਨੇ ਵੋਟਾਂ ਦੇਣੀਆਂ। ਔਰ ਅਸੀਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਬਹੁਤ ਘੁੰਮ ਰਹੇ ਆ, ਸਾਰੇ ਹਲਕਿਆਂ 'ਚ ਲੋਕਾਂ ਦਾ ਬੜਾ ਉਤਸ਼ਾਹ ਵਾ। ਬਾਈ ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਸੀ, ਉਹਦਾ ਵੀ ਇੱਕ ਲਹਿਰ ਚੱਲ ਰਹੀ ਆ ਪੂਰੇ। ਮੈਨੂੰ ਲੱਗਦਾ ਪੰਜਾਬ 'ਚ ਪੰਜ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਲੈ ਕੇ ਜਾਊਗੀ ਔਰ ਆਉਣ ਵਾਲਾ ਸਮਾਂ ਦੇਸ਼ ਭਰ ਦੇ ਵਿੱਚ ਜੋ ਚਾਰ ਸੌ ਸੀਟਾਂ ਮੋਦੀ ਜੀ ਨੇ ਕਿਹਾ ਉਹ ਪਾਰ ਹੋਣਗੀਆਂ। ਮੈਂ ਅੱਜ ਦੇ ਦਿਨ ਤੇ ਸਾਰੇ ਕਾਰਜਕਰਤਾ ਦਾ ਆਪਣੇ ਵੱਲੋਂ ਦਿਲ ਕਰਾਇਆ ਸਿਰ ਝੁਕਾ ਕੇ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਚੜ੍ਹ ਕੇ ਔਰ ਮੈਡਮ ਜੀ ਨੂੰ ਜਿਤਾਓ। ਧੰਨਵਾਦ, ਜੈ ਹਿੰਦ।
ਕਿਹੜੀ ਕਿਹੜੀ ਮਗੀ ਆਪਣੀ ਪਾਰਟੀ ਨਾਲ ਤੁਸੀਂ ਮੁਕਾਬਲਾ ਰੱਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਮੇਰਾ ਕਿਸੇ ਪਾਰਟੀ ਨਾਲ, ਉਹ ਆਪਣੇ ਆਪਣੇ ਹਰ ਪਾਰਟੀ ਜੋ ਲਾ ਰਹੀਆਂ, ਸਾਡਾ ਕਿਸੇ ਨਾਲ ਕੋਈ ਮੁਕਾਬਲਾ। ਜੋ ਮੈਡਮ ਜੀ ਨੇ ਕੰਮ ਕੀਤਾ, ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਨੇ ਕੰਮ ਕੀਤਾ, ਲੋਕ ਸਾਨੂੰ ਵੋਟਾਂ ਪਾ ਰਹੇ ਆ। ਤੁਸੀਂ ਆਉਣ ਵਾਲਾ ਸਮਾਂ ਆਪਣੇ ਆਪ ਦੇਖ ਲਿਓ ਵੀ ਕਿੱਦਾਂ ਮੁਕਾਬਲੇ ਵਿੱਚ ਮੈਡਮ ਜੀ ਨੂੰ ਵੋਟਾਂ ਪੈਣਗੀਆਂ।
ਆਮ ਪਾਰਟੀ ਦੇ ਰਾਜੂ ਜੀ ਕਹਿ ਰਹੇ ਤੇਰਾਂ ਦੇ ਤੇਰਾਂ ਸੀਟਾਂ ਅਸੀਂ ਮਤਲਬ ਕਿ ਪ੍ਰਾਪਤ ਕਰਾਂਗੇ ਪੰਜਾਬ ਤੋਂ।
ਚਲੋ, ਕਹਿਣ ਦਾ ਹਰ ਇੱਕ ਨੂੰ ਹੱਕ ਆ, ਕੋਈ ਵੀ ਕਹਿੰਦਾ ਮੈਂ ਸਾਨੂੰ ਸਾਨੂੰ ਹੱਕ ਆ ਪੰਜਾਬ ਦੇ ਵਿੱਚ ਪੰਜ ਸੀਟਾਂ ਸੀ ਲੋਕ ਸਭਾ ਲੈਣ ਦੇ, ਕਹਿਣ ਦਾ ਹੱਕ ਆ। ਕੰਮ ਕਰੂਗੇ ਤਾਂ ਲੋਕ ਵੋਟ ਪਾਊਗੇ। ਅੱਜ ਕੰਮ ਨਹੀਂ ਕੀਤਾ ਸਰਕਾਰਾਂ ਨੇ ਤਾਂ, ਅੱਜ ਦੋ ਸਾਲ ਹੋ ਗਏ ਆ।
ਲਗਭਗ ਕਿੰਨੀ ਵੋਟ ਤੇ ਤੁਸੀਂ ਜਿੱਤੋਗੇ ਜੀ ਸਰ?
ਲੋਕ ਉਹਨਾਂ ਤੋਂ
ਕਿੰਨੀਆਂ ਵੋਟਾਂ ਦੇ?
ਦੇਖੋ, ਫਗਵਾੜੇ ਤੋਂ ਅਸੀਂ ਤੀਹ ਹਜ਼ਾਰ ਦੀ ਲੀਡ ਲੈ ਕੇ ਜਾਵਾਂਗੇ।
ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਤੁਹਾਡਾ?
ਕਿਤੇ ਨਹੀਂ ਵਿਰੋਧ ਹੋ ਰਿਹਾ, ਸਾਰੇ ਭਰਾ ਵਾ। ਕਿਸਾਨਾਂ ਨੂੰ ਪੈਸੇ ਸੈਂਟਰ ਗਵਰਨਮੈਂਟ ਨੇ ਭੇਜੇ ਆ ਪਿੰਡਾਂ ਦੇ ਵਿੱਚ, ਕੋਈ ਸਾਡਾ ਵਿਕਾਸ ਨਹੀਂ। ਅੱਜ ਲੋਕ ਵਿਕਾਸ ਦੇ ਨਾਂ ਤੇ ਇੱਥੇ ਵੋਟਾਂ ਪਾਉਣਗੇ।
ਅੱਜ ਮੈਡਮ ਈਟਾ ਸੋਮ ਪ੍ਰਕਾਸ਼ ਜੀ ਦੇ ਦਫ਼ਤਰ ਦਾ ਉਦਘਾਟਨ ਫਗਵਾੜਾ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ, ਉਸ ਤੋਂ ਬਾਅਦ ਕੀਰਤਨ ਕੀਤਾ ਗਿਆ ਔਰ ਸਮੁੱਚੀ ਸੰਗਤ ਫਗਵਾੜੇ ਹਲਕੇ ਦੀ ਵੱਡੀ ਹਾਜ਼ਰੀ ਭਰੀ ਆ, ਜਿਹਦੇ ਵਿੱਚ ਪਿੰਡਾਂ ਦੇ ਪੰਚ ਸਰਪੰਚ, ਸ਼ਹਿਰ ਦੇ ਐਮਸੀ ਸਾਹਿਬਾਨ ਤੇ ਹੋਰ ਵੱਖ ਦੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਔਰ ਇੱਥੋਂ ਦੇ ਉਦਯੋਗਪਤੀ ਜਿਹੜੇ ਹੈਗੇ ਆ, ਸਾਡੇ ਇੰਡਸਟਰੀ ਜਿਹੜੇ ਇੰਡਸਟਰੀਲਿਸਟ ਹੈਗੇ ਆ, ਉਹ ਵੀ ਇਹਦੇ ਵਿੱਚ ਬੜੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਆ। ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਤੋਂ ਜ਼ਿਆਦਾ ਹੋਰ ਵਧੂਗਾ ਔਰ ਵੱਡੀ ਲੀਡ ਨਾਲ ਇੱਥੋਂ ਜਿੱਤ ਹਾਸਲ ਕਰਾਂਗੇ। ਔਰ ਸਾਰੇ ਵਰਕਰ ਇਹਦੇ ਵਿੱਚ ਲੱਗੇ ਹੋਏ ਆ ਔਰ ਉਮੀਦ ਹੈ ਵੀ ਬਹੁਤ ਵੱਡੀ ਲੀਡ।